ਅਸੀਂ ਸਾਰਾ ਹੀ ਖੋਲ ਦਿੰਦੇ ਆ
ਮੈਂ ਤੁਹਾਨੂੰ ਇਹ ਗੱਲ ਕਰ ਰਿਹਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਾਰੇ ਖੜੇ ਆ। ਆਪਾਂ ਗੱਲ ਕਰ ਲਈ, ਐਸਡੀਐਮ ਮੈਡਮ ਮੈਂ ਹੈਗੇ ਆ ਕਿ ਵੀ ਪਬਲਿਕ ਦਾ ਯਾਰ ਜਾਮ ਲੱਗਿਆ, ਇਨਕਨਵੀਨੀਅੰਸ ਹੋ ਰਹੀ ਆ। ਆਪਾਂ ਤੁਸੀਂ ਕਿਹਾ ਵੀ ਅਸੀਂ ਆਹ ਨਹੀਂ ਖੋਲਣਾ, ਦੋ ਗੇਟ ਖੋਲ ਦਿੰਦੇ ਆ, ਬਰਾਬਰ ਹੋ ਗਈ ਗੱਲ, ਖੋਲਦਾ। ਉਸ ਤੋਂ ਬਾਅਦ ਸਾਡੇ ਵੱਲੋਂ ਕੋਈ ਵਾਅਦਾ ਖਿਲਾਫੀ ਹੋਵੇ, ਜਿਹੜੇ ਮੌਕੇ ਦੇ ਅਫਸਰ ਖੜੇ ਆ, ਆਪਾਂ ਇੱਥੇ ਮੌਕੇ ਤੇ ਦੋ ਧਿਰਾਂ ਖੜੀਆਂ, ਕੋਈ ਹੋਈ ਹੈ ਗੱਲ? ਨਹੀਂ ਹੋਈ ਹੈਗੀ। ਤੁਹਾਨੂੰ ਕੋਈ ਫੋਨ ਆਇਆ ਉੱਪਰੋਂ, ਤੁਹਾਨੂੰ ਕੋਈ ਹੋਇਆ ਕਿ ਵੀ ਆਹ ਹੋ ਗਿਆ, ਆਹ ਹੋ ਗਿਆ, ਟਾਈਟ ਹੋ ਗਿਆ ਕੰਮ, ਤੁਸੀਂ ਉਹਦਾ ਅਸਰ ਇੱਥੇ ਕਿਵੇਂ ਦਿਖਾ ਦਿਖਾ ਸਕਦੇ ਹੋ? ਤੁਸੀਂ ਗੱਲ ਕਰੋ, ਜੀਐਮ ਸਾਹਿਬ ਨੂੰ ਬੁਲਾਓ, ਸਾਨੂੰ ਕਹੋ ਵੀ ਸਰ ਆਹ ਗੱਲ ਆ, ਕਨਫਰਮ ਕਰੋ।
ਜੀਐਮ ਸਾਹਿਬ ਦੀ ਗੱਲ ਨਹੀਂ, ਸ਼ਮਸ਼ੇਰ ਦੀ ਰਿਹਾਈ ਦੀ ਗੱਲ ਤਾਂ ਕਰੋ ਜੀ।
ਤੁਸੀਂ ਪਬਲਿਕ ਪਬਲਿਕ Hostage ਕਰ ਲਈ ਅੰਦਰ।
ਰਸਤਾ ਦਿੱਤਾ ਵੀ ਇੱਕ ਦੋ ਵਜੇ ਤੱਕ ਸਾਰਾ ਸਾਰਾ ਹੋ ਜਾਣਾ, ਨਿਬੜ ਜਾਣਾ। ਬਾਕੀ ਆਪਣਾ ਜਿਹੜਾ ਮੇਨ ਆ, ਉਹ ਤਾਂ ਆਪਣਾ ਬੰਦ ਹੀ ਪਿਆ ਹਜੇ।
ਸਰ, ਦੋ ਵਜੇ ਕਿੰਨਾ ਟਾਈਮ ਹੈਗਾ?
ਮੇਰੀ ਗੱਲ ਤਾਂ
ਸ਼ਮਸ਼ੇਰ ਨੂੰ ਤਾਂ ਬਾਹਰ ਕਢਾਓ ਨਾ।
ਨਹੀਂ, ਤੁਸੀਂ ਯਾਰ ਪੰਜਾਬੀ ਸਾਰੇ ਖੜੇ ਆ, ਤੁਸੀਂ ਇਹ ਦੱਸੋ ਕਿ ਤੁਸੀਂ ਨਹੀਂ ਜਾਣ ਦਿੰਦੇ ਬੱਸਾਂ, ਐਂ ਰੱਖੋ ਪਬਲਿਕ ਅੰਦਰ।
ਦੇਖੋ, ਮੇਰੇ ਇਹ ਜਿਹੀ ਜਿੱਦ ਨਹੀਂ ਕਰੀਦੀ ਹੁੰਦੀ ਜਦੋਂ ਆਪਾਂ
ਜੇ ਤੁਸੀਂ ਦੱਸੋ, ਕਲੀਅਰ ਕਰੋ।
ਜਦੋਂ ਅਸੀਂ ਤਾਂ ਸਵੇਰ ਦੇ ਬੈਠੇ, ਸਾਡੀ ਕਦੀ ਜਿੱਦ ਹੈ ਜੀ?
ਆ ਜੇ ਵੀ ਆ, ਹੁਣ ਪਬਲਿਕ ਕਿਉਂ ਬੰਦ ਕੀਤੀ ਹੈ ਯਾਰ ਅੰਦਰ?
ਅੱਜ ਤਾਂ ਜਿੱਦ ਥੋੜੀ ਸਾਡੀ, ਅਸੀਂ ਤਾਂ ਮਜਬੂਰ ਹੋ ਕੇ
ਉਹ ਯਾਰ ਲੀਡਰ ਹੋ ਜਾਣਗੇ ਰਿਹਾ, ਕੋਈ ਗੱਲ ਨਹੀਂ।
ਸਾਡਾ ਪ੍ਰੋਗਰਾਮ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਗੇਟ ਤੇ ਸੀਗਾ ਜੀ।
ਜਿੱਦ ਥੋੜੀ ਕਰ ਸਕਦੇ।
ਸਾਡੇ ਬੰਦੇ ਚੱਕ ਲਏ, ਉਹ ਪ੍ਰੋਗਰਾਮ ਸਵੇਰ ਦਾ ਹੀ ਚੱਲ ਪਿਆ।
ਲੀਡਰ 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 ਰੌਂਡ ਅਪ ਹੋਏ ਨੇ, ਉਹ ਅਲੱਗ ਗੱਲ ਹੈ। ਤੁਸੀਂ ਪਬਲਿਕ ਨੂੰ, ਤੁਹਾਡੇ ਕੋਲ ਕੀ ਅਧਿਕਾਰ ਆ, ਤੁਸੀਂ ਬੰਦ ਕਰ ਲਓਗੇ ਅੰਦਰ?
ਰਾਉਂਡ ਅਪ ਕਿਉਂ ਕੀਤੇ ਨੇ ਜੀ?
ਉਹ ਯਾਰ ਸਰਕਾਰੀ ਡਿਸੀਜਨ ਆ, ਤੁਸੀਂ ਕਿਵੇਂ ਪਬਲਿਕ ਬੰਦ ਕਰਤੀ ਅੰਦਰ? ਅੰਦਰ ਵਾੜ ਕੇ ਤੁਹਾਡੇ ਬਾਰੇ ਤੇ ਅੰਦਰ ਵਾੜੀ ਹੈ ਪਬਲਿਕ।
ਜੀ ਆਪਾਂ ਕਿਹਾ ਨਾ ਤੁਸੀਂ।
ਉਹ ਜਨਾਬ ਤੁਸੀਂ ਹੈ ਨਹੀਂ ਸੀ ਉਦੋਂ, ਉਹਨਾਂ ਨਾਲ ਗੱਲ ਕਰ ਰਿਹਾ ਮੈਂ, ਤੁਹਾਡੇ ਬਾਰੇ ਦੇ ਅੰਦਰ ਵਾੜੀ ਹੈ ਜੀ ਪਬਲਿਕ।
ਬਿਲਕੁਲ ਕੀਤੀ ਹੈ ਜੀ।
ਤੁਸੀਂ ਕਿਵੇਂ ਪਬਲਿਕ ਨੂੰ Hostage ਬਣਾ ਲਿਆ ਅੰਦਰ?
ਉਧਰ ਸਾਡੇ ਬੰਦਿਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ, ਤੁਸੀਂ ਕਿਵੇਂ ਹੱਥ 'ਚ ਲੈ ਲਓਗੇ?
ਸਾਡੇ ਬੰਦੇ
ਫੋਰਸ ਡਬਲ ਕਰਤੀ ਸਰ।
ਬੱਚਾ ਬਿਮਾਰ ਹੈ।
ਤੁਹਾਡੀਆਂ ਵੀ ਡਬਲ ਆ ਗਈਆਂ ਜੀ, ਤੁਹਾਡੀਆਂ ਗੱਡੀਆਂ ਵੀ, ਤੁਸੀਂ ਫੋਰਸ ਵੀ ਡਬਲ ਕਰਤੀ।
ਕਰਾਂਗੇ, ਕਰਾਂਗੇ ਡਬਲ ਕਿਉਂ, ਮੈਂ ਟ੍ਰਿਪਲ ਵੀ ਕਰੂੰਗਾ।
ਕਰੋ ਸਰ,
ਮੈਂ ਅਧਿਕਾਰ ਤਾਂ।
ਮੇਰੀ ਗੱਲ ਸੁਣ ਧਿਆਨ ਦੇ ਨਾਲ।
ਤੁਸੀਂ ਕੌਣ ਹੋ ਦੱਸਣ ਵਾਲੇ ਫੋਰਸ ਡਬਲ ਨਾ ਕਰਾਂ ਮੈਂ? ਮੈਂ ਚਾਰ ਗੁਣਾ ਵੀ ਕਰੂੰਗਾ ਫੋਰਸ।
ਸਾਡੇ ਸਵੇਰ ਦੇ ਸਾਡੇ ਆਗੂ ਪੰਜ ਵਜੇ ਦੇ ਅੰਦਰ ਨੇ ਜੀ, ਉਹਨਾਂ ਦੀ
ਮੇਰੀ ਗੱਲ ਸੁਣ, ਜੇ ਉਹਨਾਂ ਦਾ ਇੱਥੇ ਆਪਾਂ ਗੱਲ ਕਰਾਂਗੇ।
ਫੋਰਸ ਡਬਲ ਕਰਤੀ, ਤੁਸੀਂ ਕਿਵੇਂ ਕਹਿ ਸਕਦੇ ਹੋ ਫੋਰਸ ਡਬਲ ਕਰਤੀ? ਮੈਂ ਤੈਨੂੰ ਕਹਿੰਦਾ ਚਾਰ ਗੁਣਾ ਕਰੂੰਗਾ, ਕਰ ਲਾ ਕੀ ਕਰਨਾ।
ਭਾਈ ਸਰ, ਤੁਸੀਂ ਤਾਂ ਹੀ ਸੀਗੇ ਅੰਦਰ ਗੱਡੀ।
ਮੈਂ ਮੌਕੇ ਤੇ ਅਸੀਂ ਖੜੇ ਆ, ਅਸੀਂ ਕਰਾਂਗੇ, ਚਾਰ ਗੁਣਾ ਵੀ ਕਰਾਂਗੇ ਫੋਰਸ।
ਚਲੋ ਜੀ, ਬੈਠੋ ਤੁਸੀਂ।